ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਤੇ ਰਹਿ ਜਾਂਦਾ। ਉਸੇ ਫਾਰਮ ਚੋਂ, ਉਸੇ ਘਰ ਚੋਂ ਵੀਡੀਓ ਬਣਾ ਰਹੇ ਆ ਜਿੱਥੋਂ ਹਫਤੇ ਦੇ ਵਿੱਚ ਤੁਹਾਨੂੰ ਹਰੇਕ ਹਫਤੇ ਇੱਕ ਜਾਂ ਦੋ ਵੀਡੀਓ ਦਿਖਾਉਂਦੇ ਰਹੀਦਾ, ਕਿਉਂਕਿ ਇੱਥੇ ਬਹੁਤ ਸਾਰੀਆਂ ਗਾਵਾਂ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ ਤੇ ਹਮੇਸ਼ਾ ਸੂਏ ਸਵਾਏ ਪਸ਼ੂ, ਗੱਭਣ, ਕੱਚੀਆਂ ਗਾਵਾਂ, ਹੀਫਰ, ਹਰੇਕ ਤਰ੍ਹਾਂ ਦੀ ਵੈਰਾਈਟੀ, ਹਰੇਕ ਤਰ੍ਹਾਂ ਦਾ ਪਸ਼ੂ ਅਵੇਲੇਬਲ ਰਹਿੰਦਾ। ਅੱਜ ਆਪਾਂ ਤੁਹਾਨੂੰ 12-13 ਨਗ ਜਿਹੜੇ ਉਹ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹਨਾਂ ਤੋਂ ਇਲਾਵਾ ਕੁਝ ਪਸ਼ੂ ਹੋਰ ਵੀ ਮੌਜੂਦ ਆ ਵਿਕਰੀ ਵਾਲੇ, ਪਰ ਬੇਨਤੀ ਆ ਵੀ ਵੀਡੀਓ ਸਿਰਫ ਇੱਕ ਇਨਫੋਰਮੇਸ਼ਨ ਹੈ, ਪਸ਼ੂ ਜਿਹਨੇ ਖਰੀਦਣਾ ਕੋਲ ਆ ਕੇ ਦੇਖੇ ਤੇ ਆਪਦੀ ਤਸੱਲੀ ਆਪਦੀ ਸਮਝ ਨਾਲ ਖਰੀਦੇ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਗਾਂ ਤੋਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, 13 ਕੁ ਨਗ ਅੱਜ ਦਿਖਾ ਰਹੇ ਆਪਾਂ ਹਨਾ?
ਹਾਂ ਬਾਈ, ਥੋੜੀ ਨਾ ਸਿਹਤ ਜੀ ਕੰਡਮ ਹੋ ਗਈ ਐਤਕੀ, ਮਾਲ ਪੂਰਾ ਲੈਤਾ ਨਹੀਂ ਗਿਆ ਉਹਨਾਂ ਜ਼ਿਆਦੇ, ਬੁਖਾਰ ਜਿਹਾ ਹੁੰਦਾ ਕਰਕੇ।
ਅੱਛਾ,
ਤੇ ਵਹਿੜਾਂ ਆਪਣੇ ਕੋਲੇ ਫੇਰ ਵੀ ਹੁਣ ਟੋਟਲ ਤਾਂ 25 ਨੇ, ਕੈਮਰੇ ਮੂਹਰੇ ਕਰਾਂਗੇ ਮੰਨ ਕੇ ਜਿਹੜੀਆਂ ਕਰਾਂਗੇ 14-15 ਕਾ।
ਠੀਕ ਹੈ।
ਤੇ ਵਹਿੜਾਂ ਬਾਈ ਸਾਰੀਆਂ ਟੌਪ ਦੀਆਂ ਨੇ, ਦੋ ਵਹਿੜਾਂ ਸੂਈਆਂ ਤਾਜ਼ੀਆਂ ਇਹਨਾਂ ਨੇ ਮਗਰ ਵੱਛੀਆਂ ਨੇ।
ਠੀਕ ਹੈ,
ਬਾਕੀ ਬਾਈ ਹਰ ਵਾਰੀ ਆਪਾਂ ਕਹਿੰਦੇ ਆ ਬਾਈ ਫਰਜ਼ ਆਪਣਾ ਬਣਦਾ ਵੀਡੀਓ ਦੇ ਅੰਦਰ ਮੰਨ ਕੇ ਜਿੱਦਾਂ ਦੀ ਮਰਜ਼ੀ ਤਸੱਲੀ ਕਰੋ ਘਰੋਂ ਆਪਣੇ, ਸੂਈ ਲੈਂਦੇ ਹੋ ਗੱਭਣ ਲੈਂਦੇ ਹੋ, ਜਮਾਂ ਐਨ ਤਸੱਲੀ ਕਰਕੇ ਖਰੀਦੋ, ਕਿਉਂਕਿ ਬਾਈ ਸਾਹ ਵਾਲੀ ਚੀਜ਼ ਆ।
ਠੀਕ ਹੈ,
ਹਫਤੇ ਦੇ ਹਫਤੇ ਆਪਾਂ ਜਾਨਵਰ ਸੇਲ ਕਰਨੇ ਹੁੰਦੇ ਆ।
ਸਹੀ ਹੈ। ਪਹਿਲੇ ਨੰਬਰ ਵਾਲੀ ਵੈੜ।
ਇਹ ਦੂਜਾ ਸੂਆ ਵੱਛੀ ਸੂਈ ਆ ਬਾਈ, ਅੱਜ ਤੀਸਰਾ ਦਿਨ ਆ, ਮਗਰ ਵੱਛੀ ਆ, 20 ਤੋਂ 22 ਕਿਲੋ ਬੋਲੀ ਵੀਰੇ ਤਿਆਰ ਆ ਮੌਕੇ ਤੇ।
ਠੀਕ ਹੈ।
ਤੁਸੀਂ ਐ ਮੰਨ ਲਓ ਹਲੇ 2:37 ਹੋਇਆ ਤੇ ਦੁੱਧ ਬਾਈ 30 ਤੋਂ ਪਲੱਸ ਜਮਾ ਜੈਨੂਇਨ ਦੇ ਦੇਣਾ। ਬਰੀਡ ਨਸਲ ਵਾਲਾ ਤਾਂ ਕੋਈ ਟਿਕਾਣਾ ਨਹੀਂ, ਮਗਰ ਬੱਚਾ ਵੀ ਪ੍ਰੋਪਰ ਫੁੱਲ ਲਈ ਵੀ ਫਾਰਮ ਚੋਂ ਆ, ਬਹੁਤ ਸੋਹਣੇ ਰਿਕਾਰਡ ਦੀ ਵੱਛੀ ਆ।
ਰੇਟ ਇਹਦਾ ਪ੍ਰਦੀਪ?
ਰੇਟ ਬਾਈ 1,35,000 ਦੀ ਵੱਛੀ ਦੇ ਦੇਣੀ, 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਇਹਨੂੰ ਪਰਚੇਜ ਕਰ ਲੇ।
ਠੀਕ ਹੈ। ਸੋ ਦੋਸਤੋ, ਇਸ ਟਾਈਮ ਜਿਹੜਾ ਹਾਜ਼ਰ ਆ, ਦੋ ਟਾਈਮ ਤਿੰਨ ਟਾਈਮ ਚੋ ਲਿਓ, ਇਦੋਂ ਅੱਗੇ ਬਹੁਤਾ ਡਿਪੈਂਡ ਕਰਦਾ ਹੁੰਦਾ ਸੇਵਾ ਦੇ ਉੱਤੇ ਹੀ, ਥਣ ਹੱਥੀਂ ਚਵਾਈ ਵਾਲੇ ਆ।
ਮੇਨ ਗੱਲ ਹੋਰ ਆ ਬਾਈ ਕੇਅਰ ਦੇ ਉੱਤੇ ਵੀ ਆਪਾਂ ਕੇਅਰ ਕਿੰਨੀ ਕੁ ਕਰ ਸਕਦੇ ਆ, ਕਿਉਂਕਿ ਕੇਅਰ ਦੇ ਨਾਲ ਹੀ ਦੁੱਧ ਦੇਣਾ।
ਸਹੀ ਹੈ।
ਜੇ ਆਪਾਂ ਕਹੀਏ ਵੀ ਕੇਅਰ ਤੋਂ ਬਿਨਾਂ ਤਾਂ ਜਾਨਵਰ ਕੋਈ ਵੀ ਦੁੱਧ ਨਹੀਂ ਦਿੰਦਾ। ਬੱਚੇ ਦੇ ਨਾੜੂਆ ਨਾਲ ਆ, ਲੇਵੇ ਦੀ ਫਿਟਿੰਗ ਬਾਈ ਇਦਾਂ ਦੀ ਆ ਜਿੱਦਾਂ ਮੰਨ ਕੇ ਆਪਾਂ ਕਹਿੰਦੇ ਵੀ ਇੱਕ ਟਾਈਮ ਬਾਜ਼ਾਰ ਲਾਇਆ ਹੁੰਦਾ ਹਨਾ।
ਸਹੀ ਹੈ।
ਇੱਕ ਸਿੰਗਲ ਕਹਿਰੇ ਬਾਜ਼ਾਰ ਦੀ ਵੀਡੀਓ ਬਾਈ ਇਹਦੀ।
ਠੀਕ ਹੈ। ਇਦੋਂ ਅੱਗੇ ਬਾਈ 2 ਨੰਬਰ।
ਇਹਨੇ ਬੱਚੀ ਦਿੱਤੀ ਆ ਬਾਈ, ਇਹਨੇ ਬੱਚੀ ਦਿੱਤੀ ਆ, ਇਹ ਬੱਚੀ ਕੱਲ ਸੂਈ ਸੀ ਬਾਈ, ਜੇਰ ਦੀ ਵੀਡੀਓ ਆਪਣੇ ਕੋਲੇ ਪ੍ਰੋਪਰ ਪਈ ਆ, ਖੋਲ ਦੇ ਪੁੱਤ। ਤੇ 28 ਤੋਂ 30 ਕਿਲੋ ਦੁੱਧ ਬਾਈ ਇਹਨੇ ਪਹਿਲਾਂ ਨਹੀਂ ਦਿੱਤਾਗਾ। ਦੂਸਰਾ ਸੂਆ 30 ਕਿਲੋ ਦੁੱਧ ਮੰਨ ਕੇ ਜਿਹੜਾ ਜੇ ਘੱਟ ਤੋਂ ਘੱਟ ਆਪਾਂ ਚਾਹੇ 25 ਮੰਨ ਕੇ ਲੈ ਲੈ ਵੀਰ ਜਿਹੜਾ ਮਰਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ 1,20,000 ਰੁਪਏ ਦਾ ਲੈਣ ਦੇਣ, ਮੁੱਲ ਸਵਾ ਬਾਈ।
ਠੀਕ ਹੈ।
ਮਗਰ ਬੱਚੀ ਇਹਦੇ ਵੀ
ਹਵਾਨਾ ਬੜਾ ਸੋਹਣਾ ਤਿਆਰ ਹੈ ਦੋਸਤੋ ਵੈੜ ਦਾ,
ਚਵਾਈ ਦੀ ਬੜੀ ਵਧੀਆ ਬਾਈ, ਮਗਰ ਬੱਚਾ ਇਹਦੇ ਇਦਾਂ ਦਾ ਹੈਗਾ ਵੀ ਬੇਕਮਾਲ ਸੋਹਣਾ ਬੱਚਾ।
ਤੁਹਾਨੂੰ ਵੱਛੀ ਵੀ ਇਹਦੀ ਦਿਖਾਊਂਗਾ। ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ।
ਦੋਨੇ ਬਾਈ, ਦੋਨੇ ਬੜਾ ਮੰਗਰੀ ਟੌਪਰ ਬੱਚਾ, ਕਿਉਂਕਿ ਬਾਈ ਚੰਗੇ ਸੀਮਨ ਰਿਕਾਰਡ ਦੀਆਂ ਨੇ। ਵੀ ਇੱਕ ਤਾਂ ਨਾਰਮਲ ਹੁੰਦਾ, ਦੇਖੋ ਬੱਚੇ ਦੀ ਕੱਲ ਜਿੱਦਾਂ ਇਹ ਸੂਈ ਹੈ ਦੇਖ ਕਰਮ ਵਾਲੀ, ਵੀ ਕਹਿਣ ਦੀ ਜ਼ਰੂਰਤ ਨਹੀਂ ਵੀ ਕਿੰਨਾ ਪਿਆਰਾ ਬੱਚਾ ਮਗਰ ਇਹਦੇ।
1,20,000 ਮਿਲੂ। ਇਦੋਂ ਅੱਗੇ?
ਅੱਗੇ ਜਿਹੜੀ ਵੱਛੀ ਆ ਬਾਈ, ਬੌਲੇ ਚੋਂ ਖਾਲੀ ਹੋ ਗਈ, ਤੀਜਾ ਦਿਨ ਅੱਜ ਸੂਈ ਨੂੰ। ਜਿਹੜਾ ਮਰਜ਼ੀ ਭਰਾ ਇਸ ਟਾਈਮ 25 ਕਿਲੋ ਬੌਲੀ ਦੀ ਤੋਲ ਕੇ ਮੌਕੇ ਤੇ ਲੈ ਸਕਦਾ। ਦੁੱਧ ਪਹਿਲਾਂ ਨੇ ਦਿੱਤਾ 37-37 ਕਿਲੋ ਇਹਨੇ, ਮੰਨ ਕੇ 35 ਤੋਂ ਬਾਹਰ ਦੁੱਧ ਇਹਨੇ ਵੱਛੀ ਨੇ ਦੇ ਦੇਣਾ। ਫੁੱਲ ਵੱਡੀ ਆ, ਚੋਣ ਵਾਲਾ 11 ਤੋਂ 12 ਕਿਲੋ ਟਾਈਮ ਦਾ ਮੰਨ ਲੈ ਖੁੱਲਾ ਦੁੱਧ। ਹੌਲੀ ਬੇਟਾ ਹੌਲੀ। ਤੇ ਤੀਜਾ ਦਿਨ ਆ ਬਾਈ ਅੱਜ, ਬੌਲੇ ਚੋਂ ਪ੍ਰੋਪਰ ਸਾਰੀ ਖਾਲੀ ਆ। ਰੇਟ ਬਾਈ ਇਹਦਾ ਰੱਖਿਆ 1,40,000 ਰੁਪਈਆ। ਰੇਟ ਤਾਂ ਬਾਈ ਇਹ ਹੁੰਦਾ ਨਾ, ਜਾਨਵਰ ਜਾਨਵਰ ਦੀ ਰੇਟ ਹੁੰਦਾਗਾ। ਜਿੱਦਾਂ ਦਾ ਵੀ ਜਾਨਵਰ ਆਪਾਂ ਪਰਚੇਜ ਕਰਾਂਗੇ ਉਦਾਂ ਦੀ ਰੇਟ ਹੋ ਜਾਂਦਾ, ਕਿਉਂਕਿ ਜਦੋਂ ਇਦਾਂ ਦੇ ਜਾਨਵਰ ਨੇ ਜਿਹੜੇ ਹੁਣ ਬਾਈ ਆਪਣੇ ਨਵੇਂ ਫਾਰਮ ਬਣ ਰਹੇ ਨੇ ਬਾਈ, ਤੁਸੀਂ ਸਮਝਦਾਰ ਹੀ ਹੋ, ਕਿਉਂਕਿ ਵਧੀਆ ਜਾਨਵਰ ਹੀ ਉੱਥੇ ਘਰ ਪੂਰਾ ਕਰਦੇ। ਹੁਣ ਇਹ ਵੱਛੀ ਆ, ਜਿੱਦਣ ਪ੍ਰੋਪਰ ਦੁੱਧ ਤੇ ਆ ਗਈ ਬਾਈ, ਆਪਣਾ ਰੰਗ ਵਿਖਾਊਗੀ। ਅੱਗੇ ਵੱਛੀ ਹੈ ਬਾਈ, ਤਾਜੀ ਸੂਈ ਹੈਗੀ, ਕੱਲ ਸੂਈ ਸੀ ਬਾਈ ਇਹ ਵੀ, ਤੇ ਮੰਨ ਕੇ ਅੱਧੇ ਬੋਲੇ ਚ ਖਾਲੀ ਆ, ਪਿੱਛੇ ਇਹਦੇ ਮੇਲ ਆ ਬਾਈ।
ਰੇਟ ਇਹਦਾ?
ਰੇਟ ਇਹਦਾ ਬਾਈ 1.25 ਲੱਖ ਰੁਪਈਆ। ਚਵਾਈ ਚੁਈ ਦੀ ਨੈਟ ਫੈਟ ਆ ਜਮਾ ਬਿਲਕੁਲ ਵਧੀਆ। ਤੇ ਮਗਰ ਇਹਦੇ ਮੇਲ ਆ ਉਹ ਬੈਠਾਗਾ, ਤੇ ਕੱਲ ਸੂਈ ਸੀ ਬਾਈ, ਜੇਰ ਵਗੈਰਾ ਡਨ ਆ, ਵੀਡੀਓ ਆਪਣੇ ਕੋਲੇ ਆ।
ਠੀਕ ਹੈ। ਰੇਟ ਇਹਦਾ ਕਿੰਨਾ ਰੱਖਿਆ?
1.25 ਲੱਖ ਰੁਪਈਆ ਬਾਈ।
1.25 ਲੱਖ ਰੇਟ ਹੈ ਦੱਸੋ।
ਕਿਉਂਕਿ ਬਾਈ ਜਿਹੜੇ ਇਹ ਭਾਅ ਨੇ ਨਾ, ਆਪਾਂ ਸ਼ੁਰੂ ਤੋਂ ਲੈ ਕੇ ਦਿਖਾ ਰਹੇ ਆ, ਅੱਗੇ ਵੀ ਭਾਅ ਹੈਗੇ ਨੇ।
ਥਣ ਦਾ size।
ਇਹ ਭਾਅ ਬਾਈ ਹਰੇਕ ਭਰਾ ਦੇ ਮਾਰਜਨ ਵਾਲੇ ਭਾਅ ਨੇ, ਵੀ ਜਿਹੜਾ ਹਰੇਕ ਵੀਰ ਲੈ ਸਕਦਾ। ਜਿਹੜੀ ਅੱਗੇ ਵਹਿੜ ਆ ਗਈ ਬਾਈ, ਤੋਰੀ ਪੁੱਤ, ਪਹਿਲਣ ਵੱਛੀ ਨੇ 38 ਕਿਲੋ ਦੁੱਧ ਦਿੱਤਾ ਬਾਈ, 37 38 ਕਿਲੋ। ਜਿਹੜੇ ਫਾਰਮ ਚੋਂ ਆਈ ਆਪਾਂ ਗੱਲ ਵੀ ਕਰਵਾ ਦਿਆਂਗੇ। ਤੇ ਬਹੁਤ ਸੋਹਣਾ 40 ਕਿਲੋ ਦੁੱਧ ਐਤਕੀ ਉਮੀਦ ਆ ਬਾਈ, ਇਹਨੇ 40 ਕਿਲੋ ਦੁੱਧ ਵੀ ਦੇ ਦੇਣਾ ਕਰਮ ਵਾਲੀ ਨੇ। ਲੱਗੀ ਸਵੈਲਿੰਗ ਪਾਉਣੇ ਵੀ ਹੌਲੀ ਹੌਲੀ ਪੁੱਤ।
ਰੇਟ ਇਹਦਾ ਕੀ ਰਹਿਣਾ?
ਇਹਦਾ 1,35,000 ਰੁਪਏ ਲੈਣ ਦੇਣਾ ਬਾਈ। ਗਾਂ ਤਾਂ ਜੇ ਤਾਂ ਦੇਖੋ ਆਪਣੇ ਕੋਲ ਰਹਿ ਗਈ ਤਾਂ ਕਹਿਣਾ ਕਿ ਤਾਂ 1.5 ਲੱਖ ਤੋਂ ਵੀ ਬਾਹਰ ਇਹ ਗਊ ਬਾਈ ਸੇਲ ਹੋ ਸਕਦੀ ਆ, ਕਿਉਂਕਿ ਬੜੇ ਸੋਹਣੇ ਢਾਂਚੇ ਦੀ ਵਹਿੜ ਆ।
ਲਿਆ
ਜਿਹੜੇ ਭਰਾ ਤੋਂ ਆਪਾਂ ਇਹ ਖਰੀਦੀ ਆ, ਉਹਨੇ ਬਹੁਤ ਮਾਣ ਦੇ ਨਾਲ ਆਪਾਂ ਨੂੰ ਇਹ ਕਹਿ ਕੇ ਦਿੱਤੇ ਆ ਬਾਈ ਵੀ ਜਿਹਨੂੰ ਮਰਜ਼ੀ 35 ਕਿਲੋ ਵਾਲਾ ਤਾਂ ਕੋਈ ਰੌਲਾ ਨਹੀਂ। ਚੱਲ ਪੁੱਤ ਚੱਲ ਚੱਲ। ਹਲੇ ਤਾਂ ਐ ਮੰਨ ਲਓ ਬਾਈ ਇਹਦੇ ਅੱਡਰ ਦੇ ਵਿੱਚ ਇੰਨੀ ਕੁ ਸਪੇਸ ਪਈ ਆ ਵੀ ਕੁਝ ਵੀ ਨਹੀਂ ਹੈਗਾ ਇਹਦਾ ਅੱਡਰ ਹਲੇ। ਬਾਕੀ ਜਿੰਨਾ ਅੱਡਰ ਆ ਬਾਈ, ਪਿੱਛੇ ਵਾਲਾ ਅੱਡਰ ਆ ਦੇਖ।
ਸਹੀ ਹੈ। ਇਹ ਤੋਂ ਅੱਗੇ ਬਲੈਕ ਰੰਗ।
ਤੋਰ ਪੁੱਤ ਓਏ। ਇਹ ਵੱਛੀ ਦੂਜਾ ਸੂਆ ਸੂੰਦੀ ਆ ਬਾਈ। ਪਹਿਲਣ ਦਾ ਮੰਨ ਕੇ ਬਾਈ ਨੇ ਦੱਸਿਆ 35 36 ਕਿਲੋ ਦੁੱਧ ਆ।
ਰੇਟ ਕੀ ਰਹੂ ਤੇ ਕਿੰਨੇ ਕੁ ਦਿਨ?
ਰੇਟ ਇਹਦੇ ਦਿਨ ਤਾਂ ਲੈ ਜੂ ਬਾਈ 10 ਤੋਂ 15 ਦਿਨ। ਇਹ ਬਾਈ ਵਹਿੜ ਦੇ ਦਾਂਗੇ 1,40,000 ਰੁਪਏ ਦੀ। ਕੱਲਾ ਕਲਰ ਬਾਈ ਜੀ ਬਲੈਕ ਆ, ਬਾਕੀ ਹੋਰ ਕੋਈ ਕਮੀ ਪੇਸ਼ੀ ਨਹੀਂ। ਥੱਲੋਂ ਤਿਆਰੀ ਵੀ ਇੰਨੀ ਕੁ ਕਰੂਗੀ, ਨਸਲ ਦੇਖ ਲਓ, ਜਾਤ ਕਿੰਨੀ ਵਧੀਆ। ਬਾਕੀ ਹੋਰ ਹੁੰਦਾ ਬਾਈ, ਕੋਈ ਵੀ ਭਰਾ ਜਦੋਂ ਲੈਣ ਆਉਂਦਾ ਨਾ, ਸੌਦਾ ਦੇਖੋ ਬਣ ਜਾਂਦਾ। ਕੱਲੀ ਸਿਰਫ ਵੀਡੀਓ ਇੱਕ ਇਨਫੋਰਮੇਸ਼ਨ ਹੁੰਦੀ ਆ ਵੀ ਜਾਨਵਰ ਖੜੇ ਨੇ, ਕਿਉਂਕਿ ਅੱਗੇ ਹੁਣ ਅੱਗੇ ਜਿਹੜਾ ਟਾਈਮ ਆਈ ਜਾਂਦਾ ਬਾਈ, ਆਪਾਂ ਚੰਗੇ ਤੋਂ ਚੰਗੇ ਜਾਨਵਰ ਹੀ ਲਿਆਵਾਂਗੇ, ਹਨਾ।
ਇਹ ਤੋਂ ਅੱਗੇ ਪ੍ਰਦੀਪ?
ਜਿਹੜੀ ਅੱਗੇ ਵਹਿੜ ਆ ਬਾਈ, ਇਹਨੇ 30 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜਾ ਸੂਆ ਸੂੰਦੀ ਆ, ਅੱਜ 10 ਦਿਨ ਬਾਕੀ ਆ ਬਾਈ। ਇਹਦਾ ਰੇਟ ਰੱਖਿਆ ਬਾਈ ਜੀ 1,17,000 ਰੁਪਈਆ। ਸਵੈਲਿੰਗ ਇਹਨੇ ਵੀ ਪਾਉਣੀ ਚਾਲੂ ਕਰ ਲਈ ਤੇ ਬਣੂ ਬਹੁਤ ਸੋਹਣੀ ਬਾਈ, ਜਿੰਨੀ ਇਹ ਬਣੂਗੀ ਪੂਰੀ ਵਧੀਆ ਵਹਿੜ ਤਿਆਰ ਹੋਊਗੀ। ਜਿੱਦਾਂ ਕਿਸੇ ਭਰਾ ਨੇ ਘਰੇ ਸ਼ੌਂਕ ਨਾਲ ਰੱਖਣੀ ਆ, ਬਹੁਤ ਵਧੀਆ ਵਹਿੜ ਆ।
ਮੋੜ ਲਓ।
ਅੱਗੇ ਬਾਈ ਚਿੱਟੀ ਵੱਛੀ ਆ, ਇਹ ਦੇ ਦਾਂਗੇ 1.25 ਲੱਖ ਰੁਪਏ ਦੀ ਬਾਈ।
ਠੀਕ ਹੈ।
ਕੱਚੀ ਆ, 15 ਤੋਂ 20 ਦਿਨਾਂ ਦੀ।
ਠੀਕ ਹੈ।
ਖੋਲੀ ਮਾੜਾ ਹਿੰਮਤ ਨਾਲ।
ਰਕੇਸ਼, ਉਧਰ ਨੂੰ ਤੋਰ ਦੀ।
ਐ ਨੂੰ ਤੋਰ ਦੇ। ਇਹ 1.25 ਲੱਖ ਦੀ ਵੱਛੀ ਦੇ ਦਾਂਗੇ ਬਾਈ। 15 ਤੋਂ 20 ਦਿਨਾਂ ਦੀ ਕੱਚੀ ਕੱਚੀ ਆ, ਬੈੜ ਬਹੁਤ ਚੰਗੀ ਆ।
ਮੋੜ ਲਿਆ ਬਾਈ ਵਾਪਸ।
ਚੱਲ ਪੁੱਤ ਚੱਲ।
ਇਹ ਦੋ ਅੱਗੇ।
ਅੱਗੇ ਜਿਹੜੀ ਬੈੜ ਆ ਬਾਈ ਜੀ, ਤੇ ਪਿਛਲੇ ਸਾਲ ਆਪਣੀ ਵੀਡੀਓ ਦੇ ਵਿੱਚ ਵੀ ਪਾ ਕੇ ਵੇਚੀ ਸੀ ਆਪਾਂ। ਪਹਿਲਣ ਵੱਛੀ ਨੇ 42 43 ਕਿਲੋ ਦੁੱਧ ਦਿੱਤਾ ਬਾਈ ਇਹਨੇ। ਇਹ ਵੇਚੀ ਸੀ ਆਪਾਂ 2,19,000 ਰੁਪਏ ਦੀ ਬੈੜ ਆ। ਇਹਦੇ ਬਾਈ ਹੁਣ 20 ਤੋਂ 25 ਦਿਨ ਬਾਕੀ, ਕਿਸੇ ਭਰਾ ਨੇ ਅੱਜ ਵੈੜ ਖਰੀਦਣੀ ਆ ਤਾਂ 1,65,000 ਰੁਪਏ ਦੀ ਇਹ ਵੈੜ ਆਪਾਂ ਦੇ ਦਾਂਗੇ। ਪਿਛਲੇ ਸਾਲ ਆਪਣੀ ਵੀਡੀਓ ਦੇ ਵਿੱਚ ਹੀ ਆਪਾਂ ਸੇਲ ਕਰੀ ਸੀਗੀ। ਬਹੁਤ ਟੌਪ ਦੀ ਵੱਛੀ ਆ ਬਾਈ, ਤਿਆਰੀ ਇੰਨੀ ਕੁ ਕਰਦੀ ਆ ਵੀ ਬੇਕਮਾਲ। ਜੇ ਕੋਈ ਭਰਾ 20 ਤੋਂ 25 ਦਿਨ ਸਾਂਭ ਲੂ, ਐ ਮੰਨ ਲਓ ਵੀ ਘੱਟੋ ਘੱਟ 50,000 ਦਾ ਅੰਤਰ ਪੈ ਜਾਣਾ ਬਾਈ। ਜੇ ਹੁਣ ਆਪਣੇ ਕੋਲ ਇੱਥੇ ਤਿਆਰ ਹੋ ਕੇ ਵਿਕੀ ਤਾਂ ਕਿ ਆਪਣੀ ਤਾਂ ਹੁਣ ਵੇਚੀ ਹੋਈ ਆ ਪਹਿਲਾਂ ਇਹ। ਤਿਆਰੀ ਇੰਨੀ ਕੁ ਕਰਦੇ ਆ ਬਾਈ, ਜਮਾ ਖਰਾ ਜਿਹਾ ਦੁੱਧ ਨੇ ਜਿਹੜਾ ਦਿੱਤਾ ਹੋਇਆ 40 ਤੋਂ ਬਸ ਪਲੱਸ।
ਇਹ ਦੋ।
ਜਿਹੜੀ ਇਹ ਵੱਛੀ ਹੈ ਬਾਈ, ਇਹ ਵੀ ਆਪਣੇ ਕੋਲ ਹੀ ਗਈ ਸੀ ਇਕੱਠੀ ਇੱਕੇ ਫਾਰਮ ਚੋਂ, ਕੱਲ ਦੁਬਾਰੇ ਆਈਆਂ ਨੇ ਵਾਪਸ। ਇਹਨੇ 26 27 ਕਿਲੋ ਦੁੱਧ ਦਿੱਤਾ, ਇਹ ਵੱਛੀ ਸਵਾ ਦੀ ਦੇ ਦਾਂਗੇ ਬਾਈ।
ਠੀਕ ਹੈ। ਇਹ ਦੋ।
ਅੱਗੇ ਦੋ ਹੀਫਰ ਨੇ ਬਾਈ। ਬਹੁਤ ਚੰਗੀ, ਖੋਲੀ ਪਤਾ।
ਇਹ ਕਿੰਨੇ ਚਿਰ ਦੀ ਗੱਭਣ ਆ ਪਹਿਲੇ?
ਇਹ ਬਾਈ 6.5 ਮਹੀਨੇ ਦੀ ਗੱਭਣ।
ਦੰਦੋਂ ਕਿਵੇਂ ਪ੍ਰਦੀਪ?
ਦੰਦੋਂ ਦੋਂਦੀ ਬਾਈ।
ਰੇਟ ਇਹਦਾ?
ਰੇਟ ਇਹ ਜੋੜਾ ਦੇ ਦਾਂਗੇ ਬਾਈ, 2,35,000 ਦਾ ਵੱਛੀਆਂ ਦਾ ਜੋੜਾ ਦੇ ਦਾਂਗੇ।
ਠੀਕ ਹੈ।
ਵਧੀਆ ਵੱਡੀਆਂ ਵੱਛੀਆਂ ਨੇ ਬਾਈ, ਟੌਪ ਦੀਆਂ। ਬਹੁਤ ਪਿਆਰੇ ਬੱਚੇ, ਕਿਸੇ ਭਰਾ ਨੇ ਸ਼ੌਂਕ ਤੌਰ ਤੇ ਲੈਣੇ ਆ, ਟੌਪਰ ਵੱਛੀਆਂ ਨੇ ਜਮਾਂ।
ਫਿਟਿੰਗ ਵਾਲਾ ਹਵਾਨਾ ਰੱਖੂਗੀ ਦੋਸਤੋ, ਵੈੜ ਹਜੇ ਦਿਨ ਲੈਂਦੀ ਹੈ। ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀ ਬਾਈ ਸੇਮ ਹੀ ਨੇ।
6.5 ਦੀ?
ਹਾਂ, 6.5 ਦੀ ਬਾਈ। ਵਧੀਆ ਬਹੁਤ ਢਾਂਚੇ, ਵੱਡੇ ਢਾਂਚੇ ਦੀ ਵੱਛੀ ਇਹ ਵੀ ਫੁੱਲ, ਦੋ ਦੰਦ, ਲੰਬਾਈ ਦੇਖ ਲਓ ਕਿੰਨੀ ਆ। ਉਮਰ ਦੇ ਹਿਸਾਬ ਨਾਲ ਬਾਈ ਆਮ ਜਿੱਡੀਆਂ ਵਹਿੜਾਂ ਨੇ ਆਪਣੀਆਂ, ਓਡੀ ਹਾਈਟ ਹੋਣਾ ਇਹਦੀ।
ਸਹੀ ਹੈ। ਸੋ ਦੋਨੇ ਵੈੜਾਂ ਨਰੋਈਆਂ ਦੋਸਤੋ, ਚੰਗੇ ਕੱਦ ਕਾਠ ਚ।
ਵਧੀਆ, ਜਿੱਦਾਂ ਹੁਣ ਵਿੱਚ ਭਰਾ ਕਹਿੰਦੇ ਨੇ ਅਸੀਂ ਸ਼ੌਂਕ ਤੌਰ ਤੇ ਨਵੇਂ ਜਾਨਵਰ ਲੈਣੇ ਆ, ਉਹਨਾਂ ਦੇ ਮਸਲੇ ਦੀਆਂ ਫੁੱਲ ਨੇ ਬਾਈ। ਹੌਲੀ ਪੁੱਤਰ ਨੇੜੇ। ਹੁਣ ਇਹ ਵੀ ਵੱਛੀ ਦੇਖ ਲਓ, ਬਹੁਤ ਵੱਡੀਆਂ ਵੱਡੀਆਂ ਵੱਛੀਆਂ ਨੇ।
ਸੋ ਇਹ ਦੋ
ਹਰੇਕ ਭਰਾ ਦੇ ਬਜਟ ਵਾਲੀਆਂ ਗਾਵਾਂ ਨੇ ਬਾਈ।
ਅੰਦਰ
ਬਾਕੀ ਵਹਿੜਾਂ ਖੜੀਆਂ ਨੇ ਬਈ ਅੰਦਰ, ਚਲੋ ਇੰਨਾ ਇਹੀ ਦਿਖਾ ਦਿਓ ਕੱਲੀਆਂ ਹਨਾ।
ਸੂਈਆਂ ਸਵਾਈਆਂ ਅੰਦਰ?
ਹਾਂ, ਸੂਈਆਂ ਸਵਾਈਆਂ ਬਾਈ।
ਠੀਕ ਹੈ। ਸੋ ਬਾਕੀ ਦੋਸਤੋ ਆ ਕੇ ਤੁਸੀਂ ਦੇਖ ਲਓ ਜਿਹੜਾ ਨਾ ਖਰੀਦਣਾ ਚਾਹੋ। ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਕੁਝ ਗਾਵਾਂ ਜਿਹੜੀਆਂ ਉਹ ਬਾਹਰ ਖੜੀਆਂ ਦਿਖਾਤੀਆਂ, ਅੰਦਰ ਵੀ ਬਰਾਂਡੇ ਦੇ ਵਿੱਚ ਕਾਫੀ ਵਹਿੜਾਂ ਖੜੀਆਂ, ਉਹਨਾਂ ਚੋਂ ਤੁਸੀਂ ਦੇਖ ਲਿਓ ਜੀ। ਧੰਨਵਾਦ।